ਕੀ ਤੁਸੀਂ ਵੀ ਪੱਥਰੀ ਤੋਂ ਪਰੇਸ਼ਾਨ ਹੋ? ਪੱਥਰੀ ਦੇ ਨਾਲ ਤੁਹਾਡਾ ਵੀ ਮਤਲਬ ਬੁਰਾ ਹਾਲ ਹੋਇਆ ਪਿਆ, ਦਵਾਈਆਂ ਖਾ ਕੇ ਅੱਕ ਚੁੱਕੇ ਹੋ? ਬਿਲਕੁਲ ਫ੍ਰੀ ਘਰੇਲੂ ਇਲਾਜ ਦੱਸੂੰਗਾ ਤੇ ਮੇਰੇ ਅਗਰ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਨੂੰ ਆਪਾਂ ਇੱਥੇ ਰੋਜ਼ ਨਵੇਂ ਤੋਂ ਨਵਾਂ ਨੁਕਤਾ ਦੱਸਾਂਗੇ, ਬਿਲਕੁਲ ਫ੍ਰੀ ਵਾਲਾ ਦੱਸਾਂਗੇ, ਘਰੇਲੂ ਇਲਾਜ ਹੋਊਗਾ, ਕੋਈ ਨੁਕਸਾਨ ਨਹੀਂ ਹੋਊਗਾ। ਅੰਗਰੇਜ਼ੀ ਦਵਾਈਆਂ ਖਾਣ ਦੇ ਨਾਲ ਕਈਆਂ ਦੀ ਪੱਥਰੀ ਤਾਂ ਨਿਕਲ ਜਾਂਦੀ ਹੈ, ਪਰ ਕਈਆਂ ਦੀ ਆਪਰੇਸ਼ਨ ਦੇ ਨਾਲ ਨਿਕਲਦੀ ਹੈ। ਬਿਨਾਂ ਆਪਰੇਸ਼ਨ ਤੋਂ, ਬਿਨਾਂ ਦਵਾਈ ਤੋਂ, ਘਰੇਲੂ ਇਲਾਜ ਦੇ ਨਾਲ ਤੁਸੀਂ ਇਹਨੂੰ ਵਰਤ ਕੇ ਆਪਦਾ ਇਹ ਨੁਕਤਾ ਤੁਸੀਂ ਆਪਦਾ ਘਰੇ ਪੱਥਰੀ ਦਾ ਇਲਾਜ ਕਰ ਸਕਦੇ ਹੋ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਆਏ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤਾਂ ਜੋ ਅੱਗੇ ਵੀ ਸ਼ੇਅਰ ਕਰ ਦਿਓ, ਚਲੋ ਕਿਸੇ ਦੇ ਕੰਮ ਆ ਜਾਵੇ। ਤੇ ਤੁਹਾਡੇ ਲਈ ਨਵੇਂ ਤੋਂ ਨਵੇਂ ਆਪਾਂ ਨੁਕਤਾ ਲੈ ਕੇ ਆਵਾਂਗੇ, ਤਾਂ ਜੋ ਤੁਹਾਡਾ ਤੁਸੀਂ ਘਰੇਲੂ ਘਰ ਦੇ ਵਿੱਚ ਆਪਣਾ ਫ੍ਰੀ ਇਲਾਜ ਕਰ ਸਕੋ। ਤੇ ਗੱਲ ਕਰਦੇ ਆ ਆਪਾਂ ਪੱਥਰੀ ਦੀ। ਪੱਥਰੀ ਬਣ ਜਾਣ ਤੇ, ਜਦੋਂ ਪੱਥਰੀ ਹੁੰਦੀ ਆ, ਰੋਗੀ ਨੂੰ ਕਈ ਵਾਰ ਤਾਂ ਪਿਸ਼ਾਬ ਜਦੋਂ ਆਉਂਦਾ ਹੈਗਾ ਤਾਂ ਦਰਦ ਹੁੰਦਾ, ਤਾਂ ਬਹੁਤ ਪੇਟ ਦਰਦ ਹੋਣ ਲੱਗ ਜਾਂਦਾ। ਤੇ ਪੱਥਰੀ ਦੇ ਨਾਲ ਕਈ ਵਾਰ ਤਾਂ ਖੂਨ ਵੀ ਆਉਂਦਾ ਗਾ, ਤੇ ਜਿਹਦੇ ਨਾਲ ਕਿ ਉਹਨੂੰ ਬਹੁਤ ਤਕਲੀਫ ਹੁੰਦੀ ਹੈਗੀ, ਤੇ ਤਦ ਰੋਗੀ ਨੂੰ ਬਹੁਤ ਕਸ਼ਟ ਹੁੰਦਾ, ਤੇ ਦਰਦ ਦੇ ਕਾਰਨ ਰੋਗੀ ਬਹੁਤ ਪਰੇਸ਼ਾਨ ਹੁੰਦਾ, ਦਰਦ ਹੁੰਦਾ ਤੇ ਉਲਟੀਆਂ ਵੀ ਆਉਣ ਲੱਗ ਜਾਂਦੀਆਂ ਨੇਗੀਆਂ। ਕਿਉਂਕਿ ਇਹ ਜਿਹੜੀਆਂ ਨਿਸ਼ਾਨੀਆਂ ਨੇ, ਇਹ ਪੱਥਰੀ ਦੀਆਂ ਨੇ। ਜਦੋਂ ਬੰਦਾ ਬਾਥਰੂਮ ਕਰਦਾ ਤਾਂ ਪਿਸ਼ਾਬ ਕਰਦਾ ਜਦੋਂ, ਤਾਂ ਉਹਨੂੰ ਦਰਦ ਹੁੰਦਾ ਗਾ ਤੇ ਮੇਨ ਪੱਥਰੀ ਦਾ ਹੁੰਦਾ ਗਾ, ਤੇ ਕਈ ਥਾਂ ਪਿਸ਼ਾਬ ਦੀ ਥਾਂ ਖੂਨ ਵੀ ਆਉਣ ਲੱਗ ਜਾਂਦਾ। ਪਰ ਇਹਦੇ ਵਿੱਚ ਆਪਾਂ ਨੂੰ ਕੁਝ ਪਰਹੇਜ਼ ਵੀ ਰੱਖਣੇ ਪੈਂਦੇ ਨੇ, ਪਰ ਕਈ ਦਵਾਈਆਂ ਖਾ ਕੇ ਨਿਕਲ ਵੀ ਜਾਂਦੀ ਹੈ। ਪਰ ਜਿਹੜਾ ਅੱਜ ਦਾ ਮੈਂ ਤੁਹਾਨੂੰ ਘਰੇਲੂ ਇਲਾਜ ਦੱਸਣ ਲੱਗਿਆ ਗਾ, ਇਹ ਬਿਲਕੁਲ ਤੁਸੀਂ ਘਰ ਦੇ ਵਿੱਚ ਆਮ ਮਿਲ ਜਾਂਦਾ, ਜਾਂ ਤੁਸੀਂ ਦੁਕਾਨ ਤੋਂ ਵੀ ਲੈ ਸਕਦੇ ਹੋਗੇ, ਤੇ ਘਰ ਦੇ ਵਿੱਚ ਵੀ ਚੀਜ਼ਾਂ ਹੁੰਦੀਆਂ ਨੇ। ਪਰ ਆਪਾਂ ਕੀ ਆ, ਆਪਾਂ ਇਹਨਾਂ ਨੂੰ ਅੱਜ ਕੱਲ੍ਹ ਵਰਤਦੇ ਨਹੀਂ ਹੈਗੇ। ਆਪਾਂ ਜਿਹੜਾ ਇਲਾਜ ਆ ਉਹ ਜਲਦੀ ਚਾਹੁੰਦੇ ਆ ਵੀ ਸਾਨੂੰ ਅੱਜ ਇਲਾਜ ਜਲਦੀ ਮਿਲ ਜੇ ਤੇ ਅਸੀਂ ਰੌਕਟ ਵਾਂਗੂ ਭੱਜਣ ਲੱਗ ਜਾਈਏ, ਕਿਉਂਕਿ ਰੱਬ ਦੇ ਘਰ ਦੇਰ ਆ ਪਰ ਅੰਧੇਰ ਨਹੀਂ ਹੈਗੀ। ਕੋਈ ਨੁਕਸਾਨ ਨਹੀਂ ਹੋਊਗਾ। ਪੁਰਾਣੇ ਜ਼ਮਾਨਿਆਂ ਦੇ ਵਿੱਚ ਨਾ ਤਾਂ ਪੱਥਰੀ ਹੁੰਦੀ ਸੀ, ਨਾ ਕੋਈ ਜੀ ਬਿਮਾਰੀ ਹੁੰਦੀ ਸੀ। ਕਾਰਨ ਕੀ ਸੀਗਾ? ਉਦੋਂ ਜੜੀ ਬੂਟੀਆਂ ਸੀ, ਜਾਂ ਜਿੱਦਾਂ ਨਿੰਮ ਹੋ ਗਿਆ, ਜਾਂ ਇੱਦਾਂ ਦੇ ਬਹੁਤ ਤਰ੍ਹਾਂ ਦੇ ਦਰਖਤ ਸੀ, ਜਿਨ੍ਹਾਂ ਨੂੰ ਲੋਕ ਤੁਰਦੇ ਫਿਰਦੇ ਦਾਤਣ ਕਰ ਲਈ, ਫੋੜੇ ਫਿੰਸੀ ਹੋ ਗਈ ਤਾਂ ਨਿੰਮ ਲਗਾ ਲਈ, ਠੀਕ ਆ, ਨਿੰਮ ਦੇ ਪੱਤੇ ਚੱਬ ਲਏ ਤਾਂ ਉਹਦੇ ਨਾਲ ਰੋਗ ਦੂਰ ਹੋ ਜਾਂਦੇ ਸੀ। ਉਸ ਟਾਈਮ ਕੀ ਸੀ, ਇਹ ਚੀਜ਼ਾਂ ਸੀਗੀਆਂ। ਜਿੱਦਾਂ ਪਹਿਲਾਂ ਪੁਰਾਣੇ ਜਾਂਦੇ ਫੋੜੇ ਫਿੰਸੀਆਂ ਹੁੰਦੀਆਂ ਸੀਗੀਆਂ ਤਾਂ ਪੱਥਰ ਚੱਟ ਦਾ ਇੱਕ ਪੱਤਾ ਕਹਿੰਦੇ ਨੇ, ਪਰ ਤੁਹਾਨੂੰ ਨਹੀਂ ਪਤਾ ਨਾ, ਉਹ ਅੱਗੇ ਫੋੜੇ ਫਿੰਸੀ ਤੇ ਲਾ ਲੈਂਦੇ, ਠੀਕ ਹੋ ਜਾਂਦਾ ਸੀ, ਨੁਕਸਾਨ ਕੋਈ ਨਹੀਂ ਸੀ ਹੁੰਦਾ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਅੱਜ ਪੱਥਰੀ ਦਾ ਇਲਾਜ ਦੱਸਣ ਲੱਗਿਆ, ਘਰ ਦੇ ਵਿੱਚੋਂ ਵਰਤਣਾ ਜ਼ਰੂਰ। ਤੇ ਜਿਹੜਾ ਤਾਂ ਪਹਿਲਾ ਇਲਾਜ ਆ, ਅੱਪਾ ਮਾਰਗ। ਅੱਪਾ ਮਾਰਗ ਦੀ ਇੱਕ ਤਾਜ਼ਾ ਹੁੰਦੀ ਆ, ਉਹਦੀ ਜੜ ਲੈ ਲੈਣੀ, ਉਹ ਆਮ ਤੁਹਾਨੂੰ ਮਿਲ ਜੂਗੀ ਜਾਂ YouTube ਤੇ ਸਰਚ ਮਾਰ ਲਿਓ, ਤੁਹਾਨੂੰ ਪਤਾ ਲੱਗ ਜੂ ਕਿੱਦਾਂ ਦੀ ਹੁੰਦੀ। ਉਹਦੀ ਜੜ ਨੂੰ ਤੁਸੀਂ ਪਾਣੀ ਵਿੱਚ ਘੋਟ ਕੇ ਘੱਟੋ ਘੱਟ 20 ਤੋਂ 25 ਦਿਨ ਤੁਸੀਂ ਉਹਨੂੰ ਪੀਓ, ਤੁਹਾਡੀ ਪੱਥਰੀ ਜਿਹੜੀ ਗਲ ਕੇ ਨਿਕਲ ਜਾਣੀ ਆ। ਦੂਸਰਾ, ਚਟਰ ਪਟਰ ਦੇ ਚਾਰ ਪੱਤੇ ਕੱਚੇ ਜਾਂ ਉਹਨੂੰ ਪਕੌੜਿਆਂ ਦੇ ਰੂਪ ਦੇ ਵਿੱਚ ਤੁਸੀਂ ਖਾ ਲਓ।
ਤੇ ਉਹਦੇ ਨਾਲ ਵੀ ਜਿਹੜੀ ਤੁਹਾਡੀ ਪੱਥਰੀ ਆ ਗਲ ਕੇ ਨਿਕਲ ਜਾਊਗੀ। ਤੇ ਇਸ ਤਰ੍ਹਾਂ ਜਿਹੜਾ ਤੀਸਰਾ ਗਾ, ਇੱਕ ਗਲਾਸ ਗਾਂ ਦੇ ਦੁੱਧ ਦੇ ਮੱਠੇ ਦੇ ਵਿੱਚ 10 ਗ੍ਰਾਮ ਜਵਾਹਰ ਖਾਰ ਮਿਲਾ ਕੇ ਤੁਸੀਂ ਸਵੇਰੇ ਸ਼ਾਮ ਰੋਜ਼ਾਨਾ ਲਓ ਤੇ ਉਹਦੇ ਨਾਲ ਵੀ ਤੁਹਾਡੀ ਪੱਥਰੀ ਗਲ ਕੇ ਨਿਕਲ ਜਾਣੀ ਹੈਗੀ। ਚੌਥਾ, ਤੁਹਾਨੂੰ ਪਤਾ ਆਮ ਜਾਮਣਾ, ਜਾਮਣਾ ਘਰ ਦੇ ਵਿੱਚ ਜਾਮਣ ਦੀ ਜੇ ਆਪਾਂ ਨੂੰ ਖਾਂਦੇ ਦਾ ਸ਼ੂਗਰ ਕੰਟਰੋਲ ਰਹਿੰਦਾ। ਜਿਹੜੀ ਜਾਮਣ ਦੀਆਂ ਗਿਟਕਾਂ ਨੇ, ਤੁਸੀਂ ਉਹਨੂੰ ਸੁਕਾ ਕੇ ਪੀਹ ਲਓ ਤੇ ਚੂਰਨ ਬਣਾ ਕੇ ਇੱਕ ਸੀਸੀ ਵਿੱਚ ਪਾ ਲਓ ਤੇ ਰੋਜ਼ਾਨਾ ਸ਼ਾਮ ਨੂੰ ਪਾਣੀ ਦੇ ਨਾਲ ਲਓ, ਤਾਂ ਵੀ ਤੁਹਾਡਾ ਜਿਹੜਾ ਪੱਥਰੀ ਦਾ ਰੋਗ ਆ ਦੂਰ ਹੋ ਜਾਊਗਾ। 2 ਚਮਚ ਮੂਲੀ ਦੇ ਰਸ ਦੇ ਵਿੱਚ ਅਜਮੋਦ 3 ਗ੍ਰਾਮ ਮਿਲਾ ਕੇ ਰੋਜ਼ਾਨਾ ਪਾਣੀ ਦੇ ਨਾਲ ਪੀਓ, ਤੁਹਾਡਾ ਬਿਲਕੁਲ ਪੱਥਰੀ ਵੀ ਗਲ ਕੇ ਨਿਕਲ ਜਾਊਗੀ। ਇਹ ਆਮ ਚੀਜ਼ਾਂ ਨੇ ਜਿਹੜੀਆਂ ਘਰ ਦੇ ਵਿੱਚ ਮਿਲ ਜਾਂਦੀਆਂ ਨੇ, ਕੋਈ ਨੁਕਸਾਨ ਨਹੀਂ ਹੁੰਦਾ। ਇਸ ਤੋਂ ਇਲਾਵਾ ਕਿ ਅੱਧਾ ਕੱਪ ਅੰਗੂਰ ਦੇ ਰਸ ਦੇ ਵਿੱਚ ਜਰਾ ਕੁ ਜਿੰਨਾ ਕੇਸਰ ਪਾ ਕੇ ਪੀ ਲਓ, ਇਹਦੇ ਨਾਲ ਵੀ ਤੁਹਾਡੀ ਜਿਹੜੀ ਚੀਜ਼ ਆ ਪੱਥਰੀ ਗਲ ਕੇ ਨਿਕਲ ਜਾਊ। ਜਿਸ ਤਰ੍ਹਾਂ ਨਿੰਮ ਦੀਆਂ ਪੱਤੀਆਂ ਹੁੰਦੀਆਂ ਨੇ, ਨਿੰਮ ਆਮ ਤਾਂ ਮਿਲ ਜਾਂਦਾ ਗਾ, ਨਿੰਮ ਹੁੰਦਾ, ਨਿੰਮ ਦੀਆਂ ਪੱਤੀਆਂ ਨੂੰ ਸੁਕਾ ਕੇ ਚੂਰਨ ਦੇ ਵਿੱਚ ਮਿਲਾ ਲਓ। ਇਸ ਵਿੱਚੋਂ ਅੱਧਾ ਚਮਚ ਚੂਰਨ ਪਾਣੀ ਨਾਲ ਰੋਜ਼ਾਨਾ ਇਸਤੇਮਾਲ ਕਰੋ, ਤਾਂ ਵੀ ਤੁਹਾਡੀ ਪੱਥਰੀ ਗਲ ਕੇ ਨਿਕਲ ਜਾਊਗੀ। 1 ਕੱਪ ਪਾਲਕ ਦਾ ਰਸ ਤੇ ਅੱਧਾ ਕੱਪ ਚੌਲਾਈ ਦੇ ਬਥੂਏ ਦੇ ਰਸ ਵਿੱਚ ਸ਼ੱਕਰ ਮਿਲਾ ਕੇ 20 ਦਿਨ ਲਵੋ, ਤਾਂ ਤੁਹਾਡੀ ਜਿਹੜੀ ਪੱਥਰੀ ਆ ਉਹ ਵੀ ਗਲ ਕੇ ਨਿਕਲ ਜਾਊਗੀ। ਰੋਜ਼ਾਨਾ ਇੱਕ ਕੱਪ ਜੂਸ ਦਾ ਪੀਣ ਨਾਲ ਵੀ ਜਿਹੜੀ ਤੁਹਾਡੀ ਪੱਥਰੀ ਆ ਉਹ ਗਲ ਕੇ ਨਿਕਲ ਜਾਊਗੀ। ਤੁਹਾਨੂੰ 10-12 ਨੁਕਤੇ ਦੱਸੇ ਨੇ, ਕੋਈ ਵੀ ਨੁਕਤਾ ਵਰਤ ਲਓ, ਨੁਕਸਾਨ ਕੋਈ ਨਹੀਂ ਹੋਊਗਾ। ਸਿਹਤ ਵੀ ਤੁਹਾਡੀ ਤੰਦਰੁਸਤ ਰਹੂਗੀ ਤੇ ਤੁਹਾਡੀ ਪੱਥਰੀ ਵੀ ਗਲ ਕੇ ਨਿਕਲ ਜਾਊਗੀ, ਕਿਉਂਕਿ ਘਰੇਲੂ ਇਲਾਜ ਨੇ ਤੁਹਾਨੂੰ ਖੁਦ ਪਤਾ ਵੀ ਨਿੰਮ ਹੋ ਗਿਆ, ਸੇਬ ਦਾ ਜੂਸ ਹੋ ਗਿਆ, ਇਹ ਚੀਜ਼ਾਂ ਪੀਣ ਦੇ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ ਹੁੰਦਾ, ਜਿਹੜੀ ਤੁਹਾਡੀ ਬਿਮਾਰੀ ਆ ਉਹ ਦੂਰ ਹੋ ਜਾਊਗੀ। ਘਰੇਲੂ ਨੁਕਤੇ ਨੇ, ਆਪ ਵੀ ਵਰਤੋ, ਬੱਚਿਆਂ ਨੂੰ ਵੀ ਵਰਤਾਓ ਤੇ ਘਰ ਦੇ ਵਿੱਚ ਵਰਤੋ ਵੀ, ਕਿਉਂਕਿ ਆਪਾਂ ਬਾਹਰਲੀਆਂ ਚੀਜ਼ਾਂ ਨਾਲ ਪਰਹੇਜ਼ ਕਰੀਏ, ਇਹ ਚੀਜ਼ ਵਰਤਾਂਗੇ ਤਾਂ ਆਪਣਾ ਜਿਹੜਾ ਪੱਥਰੀ ਰੋਗ ਦੂਰ ਹੋ ਜਾਊਗਾ। ਅਗਰ ਤੁਸੀਂ ਸਾਡੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਕਿਉਂਕਿ ਨਵੇਂ ਤੋਂ ਨਵੇਂ ਮੈਂ ਨੁਕਤੇ ਲੈ ਕੇ ਆਉਂਗਾ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੇ ਕਿਸੇ ਨੇ ਵਰਤਿਆ ਹੋਊਗਾ ਵੀ ਹਾਂ ਮੈਨੂੰ ਫਾਇਦਾ ਹੋਇਆ। ਮਹੀਨਾ ਲਗਾਤਾਰ ਵਰਤਣਾ, ਮਹੀਨੇ ਤੋਂ ਪਹਿਲਾਂ ਨਹੀਂ। ਜੇ ਮਹੀਨਾ ਵਰਤੋਗੇ, ਸਬਰ ਦਾ ਫਲ ਰੱਖੋਗੇ, ਮਿੱਠਾ ਹੋਊਗਾ, ਤਾਂ ਹੀ ਤੁਹਾਨੂੰ ਫਾਇਦਾ ਹੋਣਾ। ਇੱਕ ਦਿਨ ਦੇ ਨਾਲ ਤੁਸੀਂ ਕੋਈ ਅਲਾਦੀਨ ਦਾ ਚਿਰਾਗ ਨਹੀਂ ਹੈਗਾ ਜਿਹੜਾ ਇਹਨੇ ਤੁਹਾਨੂੰ ਠੀਕ ਕਰ ਦੇਣਾ। ਤੇ ਸਾਡੇ ਚੈਨਲ ਤੇ ਅੱਜ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜਾਂਦੇ ਜਾਂਦੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।